ਹਾਂਜੀ ਦੋਸਤੋ Singh Dairy Farm ਦੇ ਪੇਜ ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਦੋ ਦੰਦ ਮੋਰਾ ਕੱਟ- ਅ, ਨੀਲੀ ਰਾਵੀ ਕੱਟਿਆਂ ਨਾਲ ਰਿਜ਼ਲਟ ਆ ਗਿਆ। ਆਪਾਂ ਨੂੰ ਗੱਲਬਾਤ ਕਰਾਉਂਦੇ ਕਿਹੜੇ ਕਿਹੜੇ ਪਹਿਲੇ ਨੰਬਰ ਤੇ ਆਏ ਆ। ਤੇ ਪਹਿਲੇ ਨੰਬਰ ਤੇ ਆਏਗਾ ਪਰਾਲੀ ਖਾਣਾ ਕੱਟਾ ਨਾਮ ਤੋਂ ਮਸ਼ਹੂਰ ਹੋਇਆ ਸੀ ਜੋ।
ਲੈ
ਹਾਂ ਚੱਲ।
ਪਹਿਲੇ ਨੰਬਰ ਤੇ ਆਇਆ ਬਾਈਆਂ ਤੇ ਬਾਈਆਂ ਨਾਲ ਸਾਰੀ ਤੁਹਾਨੂੰ ਗੱਲਬਾਤ ਕਰਾਉਂਦੇ ਆ ਕੀ ਇਹਦੀ ਡਿਟੇਲ ਹੈਗੀ ਤੇ ਕੀ ਇਹ ਕਿਹੜੇ ਦਾ ਇਹ ਕਿਹੜੇ ਸੀਮਨ ਦਾ ਬੱਚਾ ਹੈਗਾ ਕੀ ਇਹਦਾ ਮਾਡਲ ਮਦਰ ਰਿਕਾਰਡ ਹੈਗਾ। ਪਹਿਲੇ ਨੰਬਰ ਤੇ ਲੱਗ ਗਿਆ ਬਾਈ BFA Dhanaula ਮੇਲੇ ਦੇ ਉੱਤੇ ਤੇ ਲਾਲ ਟੈਗ ਲੱਗ ਗਿਆ ਤੇ ਬਾਈ ਕਿਹੜੇ ਸੀਮਨ ਦਾ ਬੱਚਾ ਹੈਗਾ ਇਹ?
ਸਾਡੀ ਕੱਟੀਆਂ ਆਈਆਂ ਦੋ ਬਹੁਤ ਸੋਹਣੀਆਂ ਐ ਜੋ ਕੋਹੇ ਨੂਰ ਦਾ ਬੱਚਾ
ਕੋਹੀਨੂਰ ਦਾ ਬੱਚਾ ਤੇ ਦੋ ਦੰਦ ਹੋਣਾ ਤੇ ਇਹਦੀ ਮਦਰ ਰਿਕਾਰਡ ਕੀ ਹੈ ਬਾਈ?
ਠੀਕ ਹੈ ਮੈਂ ਕੱਢ ਦੂੰ ਕਰੰਟ ਹੁਣ ਸਾਡਾ ਕੱਟੀ ਬਹੁਤ ਸੋਹਣੀ ਆਈ ਹੈ।
ਤੇ ਬਾਈ ਵਧਾਈਆਂ ਬਾਈ ਨੂੰ ਬਹੁਤ ਬਹੁਤ। ਅਹ ਪਹਿਲੇ ਨੰਬਰ ਤੇ ਲੱਗ ਗਿਆ ਦੋ ਦੰਦ ਦੇ ਮਤਲਬ ਇਹ ਬੁੱਲ ਹੈਗਾ।
ਥੋੜਾ ਜਿਹਾ ਮੋਟਿਆ ਉੱਧਰੋਂ ਲਿਆ ਉਹਨਾਂ ਦਾ ਇੱਥੇ ਤੀਜੇ ਤੇ ਆਇਆ ਉੱਥੇ ਪਹਿਲੇ ਤੇ ਕੱਢਿਆ ਸਾਡੇ ਉਹ ਸੀ ਗਰਮੀ ਆ ਉਸ ਕੇਸ ਦਾ ਜਿਹੜਾ ਇੱਥੇ ਤੀਜੇ ਨੰਬਰ ਤੇ ਆਇਆ ਹੋਵੇ ਤਿੰਨਾਂ ਮਹੀਨੇ ਚ ਕੀ ਹੋ ਗਿਆ ਉਹਨੂੰ
ਪਿਛਲੀ ਵਾਰ ਵੀ ਪਹਿਲੇ ਨੰਬਰ ਤੇ ਪਿਛਲੀ ਵਾਰ ਵੀ ਪਹਿਲੇ ਨੰਬਰ ਤੇ ਲੱਗ ਗਿਆ ਜੀ ਖੀਰਾਂ ਤੇ ਐਤਕੀ ਦੋ ਦੰਦ ਲੱਗਿਆ ਹੈਗਾ ਕੋਹੀਨੂਰ ਦਾ ਬੱਚਾ ਹੈਗਾ ਨੀਲੀ ਰਾਵੀ ਦੇ ਵਿੱਚ। ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਹਰੇਕ ਕਿਸਾਨ ਭਰਾ ਤੱਕ ਪਹੁੰਚ ਸਕੇ ਤੇ ਬਾਈ ਚੰਗੇ ਸੀਮਨ ਯੂਜ਼ ਕਰਕੇ ਆਪਾਂ ਚੰਗੇ ਜਿਹੜੀ ਨਸਲ ਹੈ ਉਹ ਪੈਦਾ ਕਰ ਸਕੀਏ ਤੇ ਜਿਹੜੇ ਰਹਿੰਦੇ ਭਰਾ ਹੈ
ਹਾਂ ਉੱਥੇ
ਇਹ ਬਜ਼ੁਰਗੋ ਇਹ
ਉਹ ਆਪਾਂ ਨਸਲ ਦੇ ਵਿੱਚ ਆਪਣਾ ਰਿੰਗ
ਉਹ ਪਰ ਮੁੰਡੇ ਨੇ ਮੈਨੂੰ ਦੱਸਿਆ ਨਹੀਂ
ਇਹ ਪਿਛਲੀ ਵਾਰ ਪਹਿਲਾ ਲਾ ਕੇ ਗਿਆ ਇਹ ਪਹਿਲੇ ਨੰਬਰ ਤੇ
ਦੇ ਵਿੱਚ ਖੜ ਸਕਣ। ਧੰਨਵਾਦ।
ਹਾਂ
ਖੀਰਿਆਂ 'ਚ ਪਹਿਲੇ ਨੰਬਰ ਤੇ ਸੀਗਾ।
ਖੀਰਿਆਂ ਦੇ ਵਿੱਚ
ਹਾਂ ਖੀਰਿਆਂ ਜੀ
ਤੇ ਦੋ ਦੰਦ 'ਚ ਵੀ ਆ ਗਿਆ ਹਨਾ।
ਐਤਕੀ ਦੋ ਦੰਦ ਦੇ ਵਿੱਚ ਪਹਿਲੇ ਨੰਬਰ ਤੇ ਤੁਹਾਨੂੰ ਵਧਾਈਆਂ ਜੀ ਬਹੁਤ ਵਧੀਆ ਲੱਗਿਆ ਮੇਲੇ ਤੇ ਪਹੁੰਚਣ ਲਈ ਕਿੰਨਾ ਕੁ ਵਧੀਆ ਲੱਗਿਆ ਪ੍ਰਬੰਧ ਮੇਲੇ ਦਾ
ਹਾਂਜੀ ਪਹਿਲੇ ਸਭਾ ਵਧਾਈ ਹੈ ਅਸੀਂ ਆਪ ਕੰਮ ਤਾਂ ਬਹੁਤ ਸੌਖਾ ਪਰ ਸਾਨੂੰ ਤਾਂ ਨਹੀਂ ਬਚਾਇਆ ਮੇਲੇ ਦੇ।
ਅੱਛਾ ਜੀ।
ਠੀਕ ਹੈ ਜੀ।
ਗੱਲ ਅੱਜ
ਐਤਕੀ ਪਰਾਲੀ ਦਾ ਨਹੀਂ ਪਾਈ ਕੋਈ ਦਾਣਾ ਪੱਪਾ ਪਾਇਆ
ਨਹੀਂ ਪਰਾਲੀ ਪਿਛਲੇ ਸਾਲ ਦੀ ਇਹਦੇ ਅੰਦਰ ਆ, ਹੁਣ ਨਹੀਂ ਪਾਉਣੀ।
ਹਾਂਜੀ ਬੋਲਦੇ ਜੀ ਆ ਗਿਆ ਮੱਝਾਂ
ਅੱਛਾ ਜੀ।
ਠੀਕ ਹੈ।
ਰਿੰਗ ਨੰਬਰ 2 ਦੇ ਵਿੱਚ
ਜਦੋਂ
ਨਹੀਂ ਨਹੀਂ
ਦੋ ਦੰਦ ਨੀਲੀ
ਜਦੋਂ ਜਦੋਂ ਖੀਰਾ
ਪਿਛਲੇ ਸਾਲ ਦੀ ਹੁਣ ਪੰਜਾਂ ਕਿੱਲਿਆਂ ਦੀ ਜਾ ਕੇ
ਰਾਵੀ
ਪਰਾਲੀ ਖਾਣੇ ਦੇ ਨਾਂ ਤੇ ਮਸ਼ਹੂਰ ਹੋ ਗਿਆ ਸੀ ਹਨਾ।
ਚੱਕੀ ਹੈ ਉਹਦਾ ਖੱਦ ਵੀ ਨੇ ਐਰ ਕੀ ਨਹੀਂ ਮੁੱਠ ਵੀ
ਨਹੀਂ ਪਰ ਬਜ਼ੁਰਗ ਕਹਿੰਦੇ ਸੀ
ਦੋ ਦੰਦ
ਪਾਉਣੀ
ਜਦੋਂ ਖੀਰਾ ਜਿੱਤਿਆ ਵੀ ਇਹ ਪਰਾਲੀ ਦੇ ਪਲਿਆ ਹੋਇਆ
ਝੋਟਿਆਂ ਦਾ ਮੁਕਾਬਲਾ ਆ ਬਾਬਾ
ਹੂੰ।
ਐਤਕੀ ਤਾਂ ਹੀ ਬਜ਼ੁਰਗ ਤੋਂ ਪੁੱਛਦੇ ਆ ਵੀ ਐਤਕੀ ਕਾਹਤੇ ਪਾਲਿਆ ਦਾਣੇ ਤੇ ਪਾਲਿਆ ਜੀ ਐਤਕੀ?
ਧੱਲ ਕਲਾਂ ਵਾਲਾ ਦਾ ਝੋਟਾ ਫੇਰ ਐਤਕੀ ਬਾਜੀ ਮਾਰ ਗਿਆ।
ਨਹੀਂ
ਸਹੀ ਗੱਲ ਆ।
ਹਾਂ
ਹਜੇ ਵੀ ਦਾਣਾ ਗੁਰੂ ਗ੍ਰੰਥ ਸਾਹਿਬ ਦੀ ਸੌਂ ਕੇ ਪਿਆ ਨਹੀਂਗਾ ਗਾਂ ਪਾਵਾਂਗੇ ਜਦੋਂ ਚੈਂਪੀਅਨ ਬਣ ਗਿਆ।
ਅੱਛਾ ਜੀ।
ਇਸ ਵਾਰ ਇਸ ਵਾਰ ਪਰਾਲੀ ਤਾਂ ਨਹੀਂ ਪਾਈ?
ਨਹੀਂ ਹੁਣ ਤਾਂ
ਹੈ ਐਰ ਕੀ ਰੁੱਗ ਨਹੀਂ ਪਾਇਆ।
ਇਸ ਵਾਰ ਪਰਾਲੀ ਪਰ ਪਰਾਲੀ ਤੇ ਪਾਲਿਆ ਸੀ।
ਅੱਛਾ ਜੀ
ਬਾਹਰੋਂ ਇੱਥੋਂ ਜਦੋਂ ਗਿਆ ਉਦੋਂ ਪੰਜ ਕਿੱਲੇ ਵੱਢੇ ਪਏ ਸੀ ਜਾ ਕੇ ਚੱਕੇ ਆ ਤੇ ਤੂੰ ਮਹੀਨਾ ਕਣਕ ਮਗਰੋਂ ਬੀਜੀ ਆ।
ਹਾਂ ਅੱਛਾ ਜੀ। ਉਦੋਂ ਤੁਸੀਂ ਕਹਿੰਦੇ ਪਰਾਲੀ
ਐਤਕੀ ਜਾਨੀ ਕੱਖ ਕੰਡਾ ਤੂੜੀ ਦੰਦ ਪਾਈ ਆ।
ਐਰਕੀ ਨੇ ਐਰਕੀ ਨੇ ਸਾਰੇ ਬੁਲਾਂ ਬੱਚਿਆਂ ਦਾ ਫਾਇਦਾ ਕਰਤਾ ਹੁਣ ਨਹੀਂ ਪਾਉਣੀ।
ਠੀਕ ਹੈ ਜੀ, ਹੁਣ ਵਧੀਆ ਪਾਲੋਗੇ।
ਉਹ ਦਾਣਾ ਪਾਓ ਜੀ ਤੁਹਾਡਾ ਦੋ
ਹੁਣ ਅਗਲੇ ਸਾਲ ਤੋਂ ਹੁਣ ਖਰਾਕ ਨੂੰ ਪਾਉ ਫੁੱਲ ਹੁਣ ਹਜੇ ਤਾਂ ਹੀ ਨਹੀਂ ਪਈ। ਹਜੇ ਤਾਂ ਹੀ ਬਾਹਾਂ ਖੜੀਆਂ ਹੀ ਆ।
ਬਹੁਤ ਹੁਣ ਖੁਸ਼ ਹੋ ਜੀ ਪੂਰਾ?
ਦੋ ਵਾਰ ਤੁਹਾਡਾ ਨਾਮ ਬਣਾਤਾ ਇਹਨੇ ਕਰਮਾਂ ਵਾਲੇ ਨੇ ਕਿਉਂ
ਲੈ ਯਾਰ ਖੁਸ਼ ਹੁਣ ਇਤੋਂ ਕੀ ਹੋਊਗਾ?
ਵਾਹ ਜੀ ਵਾਹ, ਧੰਨਵਾਦ ਜੀ।
ਜੀ ਬਾਬਾ ਜੀ ਜਦੋਂ ਰਿਜ਼ਲਟ ਨਹੀਂ ਆਇਆ ਸੀ, ਕਿਵੇਂ ਦਿਲ ਧੜਕਦਾ ਸੀ?
ਨਹੀਂ ਦਿਹਾੜੀ ਆਉਣਾ ਸੀ ਵੀ ਸਮਾਂ ਬਾਹਲਾ ਲਾਤਾ ਮੈਂ ਕਿਹਾ ਸਾਡਾ ਬੋਲ ਪਿਛਾਂਹ ਹਟਣ ਵਾਲਾ ਤਾਂ ਹੈ ਨਹੀਂਗਾ ਪਰ ਇਹ ਨਾ ਹੋਵੇ ਸਾਡੇ ਚੜੈਕ ਵਾਲਿਆਂ ਵਾਂਗੂ ਸਾਨੂੰ ਦੂਜੇ ਤੇ ਕਰ ਦੇਣਾ ਉੱਥੇ ਸਾਡੇ ਮਾਰਿਆ ਮੜਿਆ ਹਿੱਕ 'ਚ ਫੈਰ ਉਹਨਾਂ ਨੇ।
ਨਹੀਂ ਨਹੀਂ, ਚਲੋ ਉਹ ਤਾਂ ਕੋਈ ਗੱਲ
ਅੱਛਾ
ਨਹੀਂ
ਉਹ ਇੱਥੇ ਤੀ- ਉਹ ਇੱਥੇ ਤੀਜੇ ਤੇ ਆਇਆ ਸੀਗਾ।
ਚਲੋ ਕੋਈ ਗੱਲ ਨਹੀਂ ਵਧਾਈਆਂ ਜੀ ਠੀਕ ਹੈ ਜੀ।
ਜਿਹੜਾ ਉੱਥੇ ਜਿਤਾਇਆ ਇਹਨਾਂ ਨੇ। ਤੇ ਉਹ ਸਾਨੂੰ ਦੂਜੇ ਤੇ ਕਰਦਾ ਉਹਨਾਂ ਨੂੰ ਪਹਿਲੇ ਤੇ ਕਰਦਾ ਉਹ ਉਹ ਮੇਲੇ ਵਾਲਿਆਂ ਨੇ ਥੋੜਾ ਜਿਹਾ ਪਿਆਰ ਕੀਤਾ ਸੀਗਾ ਉਹਨਾਂ ਨਾਲ।
ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਜੀ ਪਹੁੰਚਣ ਲਈ।
ਪਾਸ ਲੈ ਕੇ ਆਏ ਸੀ।
ਠੀਕ ਹੈ ਬਾਈ।
ਬਾ-
ਇੱਕ ਚੀਜ਼ ਹੈ ਪਹਿਲੀਆਂ ਦੇ ਵਿੱਚ ਤੁਹਾਡੇ ਵੱਲੋਂ ਸਾਈਡ ਜੀ ਦੇ ਖੜੇ ਸੀ ਪਹਿਲੇ ਨੰਬਰ ਵਾਲਾ ਵੀ। ਕੀ ਸੋਚ ਰਹੇ ਸੀ ਉਦੋਂ ਬਾਈ?
ਬਸ ਸੋਚਣਾ ਕੀ ਬਾ ਉਤਲੇ ਨੂੰ ਪਤਾ ਸੀ ਸਾਰਾ ਕੁਝ ਇਹਦਾ।
ਦਿਲ ਕਰਦਾ ਸੀ ਫਿਰ ਤੱਕ ਤੱਕ ਉਦੋਂ
ਪਹਿਲੀ ਵਾਰ ਆਏ ਸੀ ਰਿੰਗ 'ਚ ਅਸੀਂ ਲੈ ਕੇ ਜਿਹਨੂੰ।
ਠੀਕ ਆ ਬਾਈ। ਤੇ ਬਾਕੀ ਇੱਧਰ ਕਰਾਂਗੇ ਆਪਾਂ ਗੱਲਬਾਤ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਸਰਪੰਚ ਸਾਹਿਬ ਤੇ ਕੀ ਕਹਿਣਾ ਚਾਹੋਗੇ ਫਿਰ ਅੱਜ ਫੇਰ ਕੋਟੜੇ ਦੇ ਮੇਲੇ ਤੋਂ ਬਾਅਦ ਬਾਜੀ ਮਾਰੀ ਆ ਡਾਇਮੰਡ ਦੇ ਬਲੱਡ ਨੇ?
ਮੈਂ ਤੁਹਾਨੂੰ ਮੁਬਾਰਕਾਂ ਵਿੱਚ ਵੀਰ ਉਹਨਾਂ ਨੂੰ ਉੱਥੇ ਕਹਿਤਾ ਸੀ ਵੀ ਤੁਹਾਡਾ ਬੁੱਲ ਪਹਿਲਿਆਂ ਦੋਵਾਂ ਚ ਹੈ।
ਠੀਕ ਹੈ ਜੀ।
ਪੁੱਛ ਲਓ ਭਾਵੇਂ ਉਹਨਾਂ ਨੂੰ।
ਤੇ ਉਹ ਗੱਲ ਹੋ ਗਈ ਜੀ। ਤੇ ਬਾਕੀ ਕੀ ਕਹਿਣਾ ਚਾਹੋਗੇ ਫਾਰਮਰ ਵੀਰਾਂ ਨੂੰ ਜਿਹੜੇ?
ਬਾਕੀ ਇਹ ਖੁਸ਼ੀ ਬੜੀ ਹੋਈ ਆ ਵੀ ਇਹਨਾਂ ਵੀਰਾਂ ਨੂੰ ਇਹ ਪੁੱਛਿਆ ਨਹੀਂ ਸੀ, ਅੱਜ ਹੀ ਮਿਲੇ ਸੀ ਇਹਨਾਂ ਨੂੰ, ਇਹਨਾਂ ਵੀ ਡਾਇਮੰਡ ਦਾ ਬੱਚਾ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਆਪਣਾ ਹੁਣ ਪਤਾ ਲੱਗਾ ਵੀ ਇਹ ਬਾਜਵਾ ਜੀ ਦੀ ਮੱਝ ਦਾ ਬੱਚਾ ਯਾਦਵ ਦੇ ਦਾ।
ਠੀਕ ਹੈ ਜੀ।
ਬਹੁਤ ਵਧੀਆ ਬਰੀਡਰ ਆ ਬੜੀਆਂ ਵੀਰ ਕੋ ਚੰਗੀਆਂ ਮੱਝਾਂ ਵਾ।
ਹਾਂਜੀ।
ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੋਈ ਆ ਵੀ ਚੰਗੀ ਮੱਝ ਚੋਂ ਬੱਚਾ ਪੈਦਾ ਹੋਇਆ।
ਠੀਕ ਹੈ ਜੀ
ਤੇ ਜੇ ਕੱਲ ਨੂੰ ਬਰੀਡਿੰਗ ਹੁੰਦੀ ਆ ਤੇ ਕੋਈ ਫਾਇਦਾ ਕਰੂ, ਨੁਕਸਾਨ ਨਹੀਂ ਕਰੂ
ਠੀਕ ਹੈ ਜੀ। ਆਉਣ ਵਾਲੇ ਟਾਈਮ 'ਚ ਫਾਰਮਰ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਫਾਇਦਾ ਹੋਊਗਾ।
ਚੰਗੀ ਲਾਈਨ ਮਿਲ ਗਈ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਜਾਣਕਾਰੀ ਦੇਣ ਲਈ। ਤੇ ਦੇਖ ਸਕਦੇ ਹੋ ਬਾਈ ਆਹ ਬੱਚਾ ਹੈਗਾ, ਬਹੁਤ ਸੋਹਣਾ ਬੱਚਾ ਹੈਗਾ।
ਹਰੀ ਕਾਲੇ ਹਾਂਜੀ ਨੀਲੀ ਰਾਵੀ ਦੇ
ਡਾਇਮੰਡ ਦਾ ਡਾਇਮੰਡ ਦਾ ਬਾਈ
ਕਰਮਾਂ ਵਾਲੇ ਦੇ ਫੁੱਲ ਬੱਚੇ
ਬਾਈ ਪਿੰਡ ਸ਼ੇਰਗੜ੍ਹ ਹੈ, ਜ਼ਿਲ੍ਹਾ ਪਟਿਆਲਾ ਠੀਕ ਹੈ ਜੀ।
ਪਹਿਲੀ ਵਾਰੀ ਬੱਚਾ ਪਹਿਲੀ ਵਾਰੀ ਪਹਿਲੀ ਵਾਰੀ।
ਤੇ ਵੀਰੇ
ਹਾਂ ਨਾ ਬਾਈ 17 ਕਿਲੋ ਦਾ ਆਇਆ।
17 ਕਿਲੋ ਦਾ ਰਿਕਾਰਡ ਆ
ਕੋਈ ਮੇਲੇ 'ਚ ਕੋਈ
ਪਹਿਲੀ ਵਾਰੀ ਬਾਈ
ਮੇਲਿਆਂ 'ਚ ਬਾਈ ਪਹਿਲੀ ਵਾਰ ਇਹਦੀ ਨਾਨੀ ਪੋਜੀਸ਼ਨ ਸੀ ਮਿਲਕਿੰਗ 'ਚ ਸੈਕਿੰਡ ਆਈ ਸੀ ਕੁਰੂਕਸ਼ੇਤਰ ਡੀਐਫਏ 'ਚ।
ਠੀਕ ਹੈ ਜੀ।
ਇਹ ਨਾ ਜੀ ਅ, ਯਾਦਵਿੰਦਰ ਸਿੰਘ ਬਾਜਵਾ ਨੇ।
ਹਾਂਜੀ ਹਾਂਜੀ, ਕੁਰੂਕਸ਼ੇਤਰ ਵਾਲੇ।
ਤੁਸੀਂ ਹਾਂ ਕੁਰੂਕਸ਼ੇਤਰ ਵਾਲੇ ਤੁਸੀਂ ਜਾਣਦੇ ਜੇ ਕਿਉਂਕਿ ਤੁਹਾਡੇ ਤੁਸੀਂ ਬੜੇ ਨਿੱਜੀ ਜਿਹੇ ਨਿੱਜੀ
ਹਾਂ, ਬਿਲਕੁਲ।
ਹੈਲੋ
ਆ ਉਹਨਾਂ ਕੋਲ ਬਹੁਤ ਸੋਹਣੀ ਲਾਈਨ
ਹਾਂਜੀ ਹਾਂਜੀ।
ਹਾਂਜੀ ਸਾਰੇ ਕਿਸਾਨ ਭਰਾਵਾਂ ਦਾ dhanaula ਪਸ਼ੂ ਮੇਲੇ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ
ਆਪਾਂ ਨੂੰ ਸਾਰਿਆਂ ਨੂੰ ਪਤਾ ਉਹਨਾਂ ਦੀ ਮੱਝ ਦਾ ਬੱਚਾ ਵਾ ਤੇ ਡਾਇਮੰਡ ਬੋਲ ਵੀ ਤੁਸੀਂ ਜਾਣਦੇ ਜੀ ਤੁਹਾਡੇ ਵੀ ਮਿੱਤਰ ਨੇ ਤੇ ਮੇਰੇ ਵੀ ਮਿੱਤਰ ਨੇ ਨਾ
ਸਾਰਿਆਂ ਦੀ ਮਿੱਤਰੀ ਹੈ ਜੋ ਤਾਂ।
ਹੈ।
ਤੇ ਦੋਵੇਂ ਲਾਈਨਾਂ ਬੜੀਆਂ ਵਧੀਆ
ਹਾਂਜੀ।
ਤੇ ਜੋ
ਨਹੀਂ ਨਹੀਂ
ਕ੍ਰਾਸ ਹੋਈਆਂ
ਆਪਣੇ
ਵਧੀਆ ਜੀ।
ਤੇ ਇਹ ਤੋਂ ਆਉਣ ਵਾਲੇ ਸਮੇਂ 'ਚ ਚੰਗੀ ਰੀਝ ਕੀਤੀ ਜਾ ਸਕਦੀ ਹੈ ਕਿਉਂਕਿ ਲਾਈਨਾਂ ਦੋਵੇਂ ਬਹੁਤ ਚੰਗੀਆਂ
ਕੋਲੋਂ ਪਸ਼ੂ ਮੇਲਿਆਂ ਦੇ ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ ਨਾ ਤੇ ਪਹੁੰਚੇ ਆ ਭਰਾ
ਹਾਂਜੀ, ਲਾਈਨਾਂ ਦੀ ਪਰਖ ਕਰਨੀ ਚਾਹੀਦੀ ਆ ਆਪਾਂ ਨੂੰ ਫੇਰ ਹੀ।
ਕਰਨੀ ਚਾਹੀਦੀ ਹਾਂਜੀ
ਸਹੀ ਜਾਂਦੇ ਇੰਟਰਵਿਊ।
ਹਾਂਜੀ ਹਾਂਜੀ।
ਤੇ ਦੂਜਾ ਧੰਨਵਾਦ ਕਰਦੇ ਆ ਗੋਪੀ
ਡਾਇਮੰਡ ਦਾ।
ਬਾਕੀ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਪਿੱਛੋਂ ਦਿਖਾ ਦਿੰਦੇ ਹਾਂ ਇੱਕ ਵਾਰੀ।
ਉਹ ਆਪਣੇ ਭਰਾ ਬ੍ਰਦਰ ਹੁੱਡ ਵੱਲੋਂ ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ। ਤੇ ਦੋਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।